ਕਰੰਟ ਲੱਗਣ ਨਾਲ ਹੋ ਗਈ ਜੀ।
ਕਿੱਥੇ ਕੰਮ ਕਰਦਾ, ਕਿਹੜੇ ਪਿੰਡ?
ਸੀਟਾਂ ਵਾਲੇ ਭੱਠੇ ਤੇ ਮਿੱਟੀ ਪਾਉਂਦੇ ਤੇ ਜੀ।
ਅੱਛਾ।
ਉੱਥੇ ਤਾਰਾਂ ਲਾਈਨ ਨੀਵੀਂ ਤੀ, ਉਹਦੇ ਨਾਲ ਟੱਚ ਹੋ ਗਿਆ ਜੀ।
ਹੂੰ।
ਕਰੰਟ ਲੱਗਣ ਨਾਲ ਹੋ ਗਈ ਜੀ।
ਕਿੱਥੇ ਕੰਮ ਕਰਦਾ, ਕਿਹੜੇ ਪਿੰਡ?
ਸੀਟਾਂ ਵਾਲੇ ਭੱਠੇ ਤੇ ਮਿੱਟੀ ਪਾਉਂਦੇ ਤੇ ਜੀ।
ਅੱਛਾ।
ਉੱਥੇ ਤਾਰਾਂ ਲਾਈਨ ਨੀਵੀਂ ਤੀ, ਉਹਦੇ ਨਾਲ ਟੱਚ ਹੋ ਗਿਆ ਜੀ।
ਹੂੰ। ਨਹੀਂ, ਕਿਵੇਂ ਇੰਨੀ ਉੱਚੀ ਕਿਵੇਂ ਪਹੁੰਚ ਗਿਆ?
ਉਹ ਢੇਰ ਲਾ ਲਾ ਰਹੇ ਤੇ ਮਿੱਟੀ ਦਾ ਜੀ, ਉਹ ਬਸ ਉਚਾਈ ਹੋ ਗਈ, ਲਾਈਨ ਨੀਵੀਂ ਹੋ ਗਈ ਜੀ।
ਅੱਛਾ। ਨਹੀਂ, ਇਹ ਜੇਸੀਬੀ ਤੇ ਕੰਮ ਕਰਦੀ ਹੈ, ਟਰੈਕਟਰ ਟਰਾਲੀ ਤੇ?
ਨਹੀਂ ਜੀ, ਟਰੈਕਟਰ ਚਲਾਉਂਦਾ ਸੀਗਾ ਜੀ।
ਅੱਛਾ ਅੱਛਾ, ਟਰੈਕਟਰ ਉੱਪਰੋਂ ਟੱਚ ਹੋ ਗਿਆ ਤਾਰਾਂ ਨਾਲ।
ਨਹੀਂ ਜੀ, ਟਰੈਕਟਰ ਨਹੀਂ ਹੋਇਆ, ਟਰੈਕਟਰ ਤਾਂ ਖੜਾ ਸੀਗਾ ਜੀ, ਇਹੀ ਖੜਾ ਸੀਗਾ ਜੀ, ਚਾਹ ਪੀ ਰਿਹਾ ਸੀ ਖੜਾ, ਉਹ ਕਿਤੇ ਲਾਈਨ ਲਵੇ ਤੀ, ਮਾੜਾ ਮੋਟਾ ਟੱਚ ਹੋ ਗਿਆ ਜੀ।
ਅੱਛਾ। ਅੱਛਾ।
ਤਾਰਾਂ ਨੇੜੇ ਸੀਗੇ ਨਾ ਨੀਵੇਂ।
ਉਮਰ ਕਿੰਨੀ ਕੁ ਹੈ ਇਹਦੀ?
ਇਹਦੀ ਉਮਰ ਹੋਊਗੀ ਜੀ ਬਾਈ ਤੇਈ ਕੁ ਸਾਲ ਦਾ ਜੀ।
ਤੇ ਰਿਹਾਇਸ਼ ਉੱਥੇ ਦਾ ਹੀ ਹੈ, ਪਿੰਡ ਦਾ ਹੀ?
ਪਿੰਡ ਕੋਟ ਕਲਾਂ ਦੇ, ਹਾਂਜੀ।
ਅੱਛਾ, ਨਹੀਂ ਪ੍ਰਵਾਸੀ ਨਹੀਂ ਹੈਗਾ, ਆਪਣੇ ਉਰੇ ਦਾ ਹੀ ਆ।
ਹਾਂਜੀ ਹਾਂ।
ਅੱਛਾ ਜੀ।
ਇਕੱਲੇ ਹੀ ਭਰਾ ਤੀ ਜੀ।
ਅੱਛਾ, ਤੇ ਕੋਈ ਭੈਣ ਭਰਾ ਨਹੀਂ ਹੈਗਾ?
ਅ, ਦੋ ਭੈਣਾਂ ਨੇ ਜੀ ਬਸ, ਇਕੱਲੇ ਹੀ ਭਰਾ ਸੀਗਾ ਜੀ।
ਅੱਛਾ, ਪੇਰੈਂਟਸ ਇਹਦੇ ਮਾਤਾ ਪਿਤਾ ਆਏ ਨੇ?
ਹੈਗੇ ਨੇ ਜੀ।
ਅੱਛਾ, ਨਹੀਂ ਹੁਣ ਆਏ ਨੇ ਨਾਲ?
ਬਸ ਸਾਰੇ ਨੇ ਜੀ, ਉਹਨਾਂ ਨੂੰ ਲੇਟ ਹੀ ਦੱਸਿਆ ਸੀਗਾ।
ਲੱਗ ਗਿਆ ਉਹਨਾਂ ਨੂੰ ਪਤਾ?
ਹਾਂਜੀ, ਪਤਾ ਲੱਗ ਗਿਆ ਜੀ, ਹਾਂ।
ਕਿਹਦਾ ਭੱਠਾ, ਕਿਹਦਾ ਮਾਲਕ ਕੌਣ ਹੈ?
ਮਾਲਕ ਦਾ ਨਾਮ ਤਾਂ ਪਤਾ ਨਹੀਂ ਜੀ, ਸੀਟਾਂ ਵਾਲੇ ਆ ਜੀ ਭੱਠਾ ਤਾਂ, ਸੀਟਾਂ ਵਾਲੇ, ਹਾਂਜੀ।
ਅੱਛਾ।